ਇਸ ਵੇਲੇ ਦੀ ਵੱਡੀ ਖਬਰ ਜੋ ਕਿ canada ਤੋਂ ਸਾਹਮਣੇ ਆ ਰਹੀ ਹੈ, ਦੱਸਦੀ ਹੈ ਕਿ ਲਗਾਤਾਰ ਗੈਂਗਸਟਰਾਂ ਦੇ ਵੱਲੋਂ canada ਦੇ ਵਿੱਚ ਗੋਲੀਆਂ ਚਲਾਈਆਂ ਜਾ ਰਹੀਆਂ ਨੇ। ਇੱਕ ਤੋਂ ਬਾਅਦ ਇੱਕ ਅਜਿਹੀ ਵਾਰਦਾਤ ਸਾਹਮਣੇ ਆ ਰਹੀ ਹੈ ਜਿਸ ਤੋਂ ਲੈ ਕੇ canada ਤੋਂ ਲੈ ਕੇ ਪੰਜਾਬ ਤੱਕ ਹਲਚਲ ਮਚ ਜਾਂਦੀ ਹੈ। ਕੁਝ ਦਿਨ ਪਹਿਲਾਂ ਇੱਕ ਸਿੰਗਰ ਦੇ ਉੱਤੇ ਗੋਲੀਆਂ ਚਲਾਉਣ ਦੀ ਜਿਹੜੀ ਜ਼ਿੰਮੇਵਾਰੀ ਗੈਂਗਸਟਰਾਂ ਵੱਲੋਂ ਲਈ ਗਈ ਸੀ ਤੇ ਹੁਣ ਗੈਂਗਸਟਰਾਂ ਦੇ ਵੱਲੋਂ, ਗੈਂਗਸਟਰ lawrence bishnoi ਦੇ ਵੱਲੋਂ ਪੰਜਾਬੀ ਸਿੰਗਰ ਚੰਨੀ ਨੱਤਾ ਦੇ ਘਰ ਦੇ ਉੱਤੇ ਫਾਇਰਿੰਗ ਕਰਨ ਦਾ ਜਿਹੜਾ ਮਾਮਲਾ ਉਹ ਸਾਹਮਣੇ ਆ ਰਿਹਾ। ਦੱਸਦੀ ਹੈ ਕਿ ਮਾਮਲੇ ਦੇ ਵਿੱਚ ਇਹ ਪੁਸ਼ਟੀ ਕੀਤੀ ਗਈ ਹੈ ਗੈਂਗਸਟਰਾਂ ਦੇ ਵੱਲੋਂ। ਬੇਸ਼ੱਕ ਅਸੀਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ, ਪਰ ਇਹ ਪੋਸਟ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਲਿਖਿਆ ਜਾ ਰਿਹਾ ਹੈ, ਕਿਹਾ ਜਾ ਰਿਹਾ ਹੈ ਕਿ ਜੇਕਰ ਕੋਈ ਵੀ ਗਾਇਕ ਸਰਦਾਰ ਖਹਿਰਾ ਦੇ ਨਾਲ ਲਿੰਕ ਰੱਖੇਗਾ, ਉਸ ਨਾਲ ਕੰਮ ਕਰੇਗਾ ਜਾਂ ਵੈਸੇ ਕੋਈ ਸਬੰਧ ਹੋਣਗੇ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਕਾਰਨ ਇਹੀ ਸੀ ਫਾਇਰਿੰਗ ਕਰਨ ਦਾ ਚੰਨੀ ਨੱਤਾ ਦੇ ਘਰ ਦੇ ਉੱਤੇ ਕਿ ਉਸ ਦੇ ਸਬੰਧ ਨੇ, ਉਹ ਕੰਮਕਾਰ ਕਰਦਾ ਹੈ ਸਰਦਾਰ ਦੇ ਨਾਲ, ਖਹਿਰਾ ਸਰਦਾਰ ਖਹਿਰਾ ਦੇ ਨਾਲ ਉਸ ਨਾਲ ਵਧੀਆ ਸਬੰਧ ਨੇ, ਇਸ ਕਰਕੇ ਉਸ ਨੂੰ ਟਾਰਗੇਟ ਕੀਤਾ ਗਿਆ। ਕਾਬਲੇ ਜ਼ਿਕਰ ਹੈ ਕਿ canada ਦੇ ਵਿੱਚ ਆਏ ਦਿਨ ਅਜਿਹੀ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ ਜਿੱਥੇ ਕਿ ਪੰਜਾਬੀ ਸਿੰਗਰਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਉਹਨਾਂ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਜਾ ਰਹੀ ਹੈ ਜਾਂ ਫਿਰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਜੇਕਰ ਅਸੀਂ ਸਰਦਾਰ ਖਹਿਰਾ ਦੀ ਗੱਲ ਕਰੀਏ ਤਾਂ ਗੈਂਗਸਟਰਾਂ ਨਾਲ ਦੁਸ਼ਮਣੀ ਦੀ ਜਿਹੜੀ ਗੱਲ ਹੈ ਹੁਣ ਸਾਹਮਣੇ ਆ ਰਹੀ ਹੈ, ਉਸ ਦੇ ਚੱਕਰ ਦੇ ਵਿੱਚ ਗੈਂਗਸਟਰਾਂ ਦੇ ਵੱਲੋਂ ਪੰਜਾਬੀ ਸਿੰਗਰ ਚੰਨੀ ਨੱਤੀਆ ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੈ, ਜਦਕਿ ਕੋਈ ਨੁਕਸਾਨ ਹੋਣ ਦੀ ਖਬਰ ਨਹੀਂ ਹੈ, ਪਰ ਗੈਂਗਸਟਰਾਂ ਦੇ ਵੱਲੋਂ ਇਹ ਪੋਸਟ ਪਾਈ ਗਈ ਹੈ। ਉਸ ਪੋਸਟ ਵਿੱਚ ਕੀ ਲਿਖਿਆ ਗਿਆ ਤੁਹਾਨੂੰ ਉਹ ਵੀ ਦੱਸਦੇ ਹਾਂ। ਪੋਸਟ ਵਿੱਚ ਲਿਖਿਆ ਗਿਆ, ਜਿਹੜੀ ਪੋਸਟ ਹੈ ਇਹ ਗੋਲਡੀ ਢਿੱਲੋਂ ਦੇ ਵੱਲੋਂ ਪਾਈ ਗਈ ਹੈ। ਪੋਸਟ ਵਿੱਚ ਲਿਖਿਆ ਗਿਆ ਕਿ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਜਿਹੜੀ ਕਿ ਇਹ ਪੰਜਾਬੀ ਸਿੰਗਰ ਚੰਨੀ ਨੱਤੀਆ ਦੇ ਘਰ ਦੇ ਉੱਤੇ ਫਾਇਰਿੰਗ ਹੋਈ ਹੈ, ਸ਼ੂਟ ਹੋਇਆ ਹੈ, ਉਸ ਦੀ ਜ਼ਿੰਮੇਵਾਰੀ lawrence ਗੈਂਗ ਲੈਂਦਾ ਹੈ। ਇਸ ਦਾ ਕਾਰਨ ਹੈ ਸਰਦਾਰ ਖਹਿਰਾ। ਜਿਹੜੇ ਵੀ ਵਿਅਕਤੀ ਦੇ ਸਰਦਾਰ ਖਹਿਰਾ ਨਾਲ ਸੰਬੰਧ ਹੋਣਗੇ, ਕੋਈ ਉਸ ਨਾਲ ਕੰਮ ਕਰੇਗਾ ਤਾਂ ਉਸ ਨੂੰ ਵੀ ਬਖਸ਼ਿਆ ਨਹੀਂ ਜਾਵੇਗਾ, ਕਿਉਂਕਿ ਅਸੀਂ ਅੱਗੇ ਵੀ ਖਹਿਰਾ ਦਾ ਜਾਨੀ ਮਾਲੀ ਨੁਕਸਾਨ ਕਰਦੇ ਰਹਾਂਗੇ। ਸਾਡੀ ਚੰਨੀ ਨੱਤੀਆ ਨਾਲ ਕੋਈ ਵੀ ਕੋਈ ਵੀ ਜਿਹੜੀ ਦੁਸ਼ਮਣੀ ਹੈ, ਨਿੱਜੀ ਦੁਸ਼ਮਣੀ ਨਹੀਂ ਹੈ, ਪਰ ਹਾਂ ਜੇਕਰ ਉਹ ਹੁਣ ਵੀ ਪਿੱਛੇ ਨਹੀਂ ਹਟੇਗਾ ਸਰਦਾਰ ਖਹਿਰਾ ਤੋਂ ਤਾਂ ਫਿਰ ਉਸ ਦਾ ਜਿੰਨਾ ਵੀ ਨੁਕਸਾਨ ਹੋਵੇਗਾ ਖੁਦ ਜ਼ਿੰਮੇਵਾਰ ਹੋਵੇਗਾ ਜਾਂ ਫਿਰ ਸਰਦਾਰ ਖਹਿਰਾ ਉਸ ਦਾ ਜ਼ਿੰਮੇਵਾਰ ਹੋਵੇਗਾ। ਅੱਗੇ ਉਹਨਾਂ ਇਹ ਵੀ ਲਿਖਿਆ ਹੈ ਕਿ ਅਸੀਂ ਕਿਸੇ ਨੂੰ ਵੀ ਕੋਈ ਗਲਤ ਤਰੀਕੇ ਨਾਲ ਜਿਹੜਾ ਟਾਰਗੇਟ ਨਹੀਂ ਕਰਦੇ, ਪਰ ਇਸ ਦੇ ਨਾਲ ਸਾਡੀ ਜਾਨੀ ਦੁਸ਼ਮਣੀ ਹੈ। ਜਿਹੜਾ ਵੀ ਕੋਈ ਵਿਅਕਤੀ ਇਸ ਨਾਲ ਜੁੜੇਗਾ, ਚਾਹੇ ਉਹ ਕੋਈ ਵੀ ਹੋਵੇ, ਪੰਜਾਬੀ ਸਿੰਗਰ ਹੋਵੇ ਜਾਂ ਫਿਰ ਕੋਈ ਹੋਰ ਵਿਅਕਤੀ ਹੋਵੇ, ਉਸ ਨੂੰ ਅਸੀਂ ਨਹੀਂ ਬਖਸ਼ਾਂਗੇ। ਤੇ ਨੀਚੇ ਉਹਨਾਂ ਨੇ ਲਿਖਿਆ ਹੋਇਆ ਯੂਰਪ ਬੌਸ ਯੂਰਪ। ਇਹ ਜਿਹੜੀ ਪੋਸਟ ਆ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਅਸੀਂ ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਕਿ canada ਦੇ ਵਿੱਚ ਕਿਸੇ ਪੰਜਾਬੀ ਸਿੰਗਰ ਦੇ ਘਰ ਦੇ ਉੱਤੇ ਫਾਇਰਿੰਗ ਕੀਤੀ ਗਈ ਹੋਵੇ। ਇਸ ਤੋਂ ਪਹਿਲਾਂ ਵੀ ਗਿੱਪੀ ਗਰੇਵਾਲ ਦੇ ਫਾਇਰਿੰਗ ਕੀਤੀ ਗਈ ਹੈ। ਮਨਕੀਰਤ ਔਲਖ ਨੂੰ ਲਗਾਤਾਰ ਧਮਕੀਆਂ ਗੈਂਗਸਟਰਾਂ ਵੱਲੋਂ ਦਿੱਤੀਆਂ ਜਾਂਦੀਆਂ ਨੇ। ਕਪਿਲ ਦੇ ਕੈਫੇ ਦੇ ਉੱਤੇ ਤਿੰਨ ਵਾਰ ਫਾਇਰਿੰਗ ਹੋ ਚੁੱਕੀ ਹੈ।
ਅਕਸਰ ਕਿਹਾ ਜਾ ਰਿਹਾ ਹੁਣ ਕਿ canada ਦੇ ਵਿੱਚ ਜਿਹੜੇ ਗੈਂਗਸਟਰ ਹੈ ਉਹ ਬਹੁਤ ਆਰਾਮ ਨਾਲ ਰਹਿ ਰਹੇ ਨੇ, ਸ਼ੈਲਟਰ ਹਾਊਸ ਬਣਾ ਕੇ ਰਹਿ ਰਹੇ ਨੇ। ਪੰਜਾਬ ਦੇ ਵਿੱਚੋਂ ਜਿੰਨੇ ਵੀ ਗੈਂਗਸਟਰ ਨੇ ਉਹ ਬਾਹਰ ਜਾ ਕੇ ਰਹਿ ਰਹੇ ਨੇ। ਉੱਥੇ ਹੀ ਜਿਹੜੀ ਇਸ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ canada ਦੇ ਵਿੱਚ ਬੈਠੇ ਗੈਂਗਸਟਰ ਨੇ ਨਹੀਂ ਲਈ, ਬਲਕਿ ਜਰਮਨ ਦੇ ਵਿੱਚ ਬੈਠੇ ਗੈਂਗਸਟਰ ਨੇ ਲਈ ਹੈ। ਦੱਸ ਦਈਏ ਕਿ ਗੈਂਗਸਟਰ ਦੇ ਵੱਲੋਂ ਗੁਰਪ੍ਰੀਤ ਸਿੰਘ, ਜੋ ਕਿ ਪੰਜਾਬ ਦੇ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ ਹੈ ਗੈਂਗਸਟਰ, ਜਿਸ ਨੂੰ ਕਿ ਗੋਲਡੀ ਢਿੱਲੋਂ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ, ਬਹੁਤ lawrence ਗੈਂਗ ਦਾ ਖਤਰਨਾਕ ਗੈਂਗਸਟਰ ਮੰਨਿਆ ਜਾਂਦਾ ਹੈ। ਸਾਰੀ ਕਮਾਂਡ ਹੁਣ ਇਸ ਦੇ ਹੱਥ ਦੇ ਵਿੱਚ ਹੈ। ਉਹ ਜਰਮਨ ਤੋਂ ਬੈਠ ਕੇ ਸਾਰਾ ਗੈਂਗ ਨੈਟਵਰਕ ਚਲਾ ਰਿਹਾ ਹੈ, ਸਾਰੀ ਦੇਖ ਰੇਖ ਉਸ ਦੇ ਹੱਥ ਦੇ ਵਿੱਚ ਹੈ, ਕਿਸ ਤੇ ਫਾਇਰਿੰਗ ਕਰਨੀ ਹੈ, ਕੀ ਲੈਣਾ ਦੇਣਾ, ਕਿਹੜੀ ਫਿਰੌਤੀ ਹੈ, ਸਾਰਾ ਕੁਝ ਹੁਣ lawrence ਬਿਸ਼ਨੋਈ ਤੋਂ ਬਾਅਦ ਉਹ ਦੇਖ ਰੇਖ ਕਰ ਰਿਹਾ ਹੈ। ਇਸ ਤੋਂ ਇਲਾਵਾ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਉਹ ਪੰਜਾਬ ਤੋਂ ਜਰਮਨ ਚਲਾ ਗਿਆ ਸੀ। lawrence ਗੈਂਗ ਦੇ ਵਿੱਚ ਕਾਫੀ ਖਤਰਨਾਕ ਅਪਰਾਧੀ ਹੈ, ਗੈਂਗਸਟਰ ਮੰਨਿਆ ਜਾਂਦਾ ਹੈ। ਪਰ ਇਸ ਤੋਂ ਪਹਿਲਾਂ ਜਿਹੜੇ lawrence ਬਿਸ਼ਨੋਈ ਗੈਂਗ ਹੈ ਉਸ ਦੀ ਜਿਹੜੀ ਕਮਾਨ ਸੀ ਗੋਲਡੀ ਤੋਂ ਪਹਿਲਾਂ, ਗੋਲਡੀ ਢਿੱਲੋਂ ਤੋਂ ਪਹਿਲਾਂ ਉਹ ਗੋਲਡੀ ਬਰਾੜ ਦੇ ਹੱਥ ਵਿੱਚ ਸੀ। ਗੋਲਡੀ ਬਰਾੜ lawrence ਬਿਸ਼ਨੋਈ ਪੱਕੇ ਦੋਸਤ ਸਨ, ਪਰ ਅਚਾਨਕ ਇਹਨਾਂ ਦੀ ਦੁਸ਼ਮਣੀ ਪੈ ਜਾਂਦੀ ਹੈ। ਦੁਸ਼ਮਣੀ ਪੈਣ ਤੋਂ ਬਾਅਦ lawrence ਸਾਰੀ ਜ਼ਿੰਮੇਵਾਰੀ ਢਿੱਲੋਂ ਨੂੰ ਦੇ ਦਿੰਦਾ ਹੈ। ਢਿੱਲੋਂ ਹੁਣ ਦੇਖ ਰੇਖ ਕਰ ਰਿਹਾ ਹੈ, ਹਰ ਇੱਕ ਚੀਜ਼ ਢਿੱਲੋਂ ਦੀ ਨਿਗਰਾਨੀ ਦੇ ਵਿੱਚ ਹੁੰਦੀ ਹੈ, ਕਿਸ ਤਰੀਕੇ ਨਾਲ ਨੈਟਵਰਕ ਨੂੰ ਵਧਾਉਣਾ, ਕਿਸ ਤਰੀਕੇ ਨਾਲ ਫਾਇਰਿੰਗ ਕਰਵਾਉਣੀ ਹੈ, ਪੰਜਾਬ ਦੇ ਵਿੱਚ ਕਿਸ ਤਰੀਕੇ ਨਾਲ ਆਪਣੇ ਗੈਂਗ ਨੂੰ ਵਧਾ ਰਹੇ ਨੇ, ਸਾਰੀ ਦੇਖ ਰੇਖ ਹੈ ਇਸ ਦੇ ਵੱਲੋਂ ਕੀਤੀ ਜਾ ਰਹੀ ਹੈ। ਜਦ ਕਿ ਹਮੇਸ਼ਾ ਹੀ ਹੁਣ ਸਿਆਸਤਦਾਨਾਂ ਦੇ ਵੱਲੋਂ ਜਾਂ ਫਿਰ ਪੰਜਾਬ ਦੇ ਲੋਕਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਲਗਾਤਾਰ ਗੈਂਗਵਾਰ ਹੋ ਰਹੀ ਹੈ, ਕਿਸੇ ਨਾ ਕਿਸੇ ਦਾ ਆਏ ਦਿਨ ਕਤਲ ਹੋ ਰਿਹਾ, ਤਾਂ ਦੂਜਾ ਪੰਜਾਬ ਹੁਣ canada ਬਣ ਗਿਆ, ਜਿੱਥੇ ਕਿ ਗੈਂਗਵਾਰ ਵੀ ਹੁੰਦੀ ਹੈ, ਗੋਲੀਆਂ ਚੱਲਦੀਆਂ ਨੇ, ਪੰਜਾਬੀਆਂ ਦੇ ਕਤਲ ਹੁੰਦੇ ਨੇ। ਦੱਸਦੇ ਕਿ ਬੀਤੇ ਦਿਨੀ ਇੱਕ ਬਿਜ਼ਨਸਮੈਨ ਦਾ ਕਤਲ ਹੋਇਆ, ਹਲੇ ਮਾਮਲਾ ਸਾਹਮਣੇ ਨਹੀਂ ਆਇਆ, ਕਾਰਨ ਸਪਸ਼ਟ ਨਹੀਂ ਹੋ ਸਕੇ ਕਿ ਇਸ ਕਤਲ ਦੇ ਪਿੱਛੇ ਕਾਰਨ ਕੀ ਹੈ, ਪਰ ਸ਼ਰੇਆਮ ਗੋਲੀਆਂ ਮਾਰੀਆਂ ਜਾਂਦੀਆਂ ਨੇ ਇੱਕ ਬਿਜ਼ਨਸਮੈਨ ਨੂੰ, ਜਿਸ ਤੋਂ ਬਾਅਦ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ। ਤੇ ਹੁਣ ਇਹ ਇੱਕ ਹੋਰ ਵੱਡੀ ਘਟਨਾ ਵਾਪਰੀ ਹੈ, ਜਦ ਕਿ ਪੰਜਾਬੀ ਸਿੰਗਰ ਨੂੰ ਸਾਫ਼-ਸਾਫ਼ ਚੁਣੌਤੀ ਦਿੱਤੀ ਗਈ ਹੈ, ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਤੂੰ ਸਰਦਾਰ ਖਹਿਰਾ ਤੋਂ ਪਿੱਛੇ ਨਹੀਂ ਹਟਿਆ ਤਾਂ ਤੇਰਾ ਜਿਹੜਾ ਵੀ ਨੁਕਸਾਨ ਹੋਏਗਾ ਉਸ ਦੀ ਜ਼ਿੰਮੇਵਾਰੀ ਤੇਰੀ ਹੋਵੇਗੀ ਜਾਂ ਫਿਰ ਸਰਦਾਰ ਖਹਿਰਾ ਦੀ ਹੋਵੇਗੀ। ਹਾਲੇ ਤੱਕ ਇਸ ਪੋਸਟ ਤੋਂ ਬਾਅਦ ਕਿਸੇ ਵੀ ਤਰੀਕੇ ਦਾ ਕੋਈ ਪ੍ਰਤੀਕਰਮ ਗਾਇਕ ਦੇ ਵੱਲੋਂ ਨਹੀਂ ਆਇਆ, ਸਰਦਾਰ ਖਹਿਰਾ ਦੇ ਵੱਲੋਂ ਕੋਈ ਵੀ ਪ੍ਰਤੀਕਰਮ ਨਹੀਂ ਆਇਆ ਤੇ ਅਸੀਂ ਵੀ ਇਸ ਦੀ ਪੁਸ਼ਟੀ ਨਹੀਂ ਕਰਦੇ ਇਸ ਜਿਹੜੀ ਪੋਸਟ ਵਾਇਰਲ ਹੋ ਰਹੀ ਹੈ। ਪਰ ਇਹ ਖਬਰ ਜ਼ਰੂਰ ਆ ਰਹੀ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਗੈਂਗਸਟਰਾਂ ਦੇ ਵੱਲੋਂ ਪੰਜਾਬੀ ਸਿੰਗਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। ਤੇ ਇਹ ਗੱਲ ਵੀ ਫਿਲਹਾਲ ਸਾਹਮਣੇ ਨਹੀਂ ਹੈ ਕਿ ਆਖਰਕਾਰ lawrence ਬਿਸ਼ਨੋਈ ਗੈਂਗ ਦਾ ਸਰਦਾਰ ਖਹਿਰਾ ਦੇ ਨਾਲ ਕੀ ਦੁਸ਼ਮਣੀ ਹੈ, ਕੀ ਕਾਰਨ ਹੈ ਕਿ ਉਹ ਉਹਨਾਂ ਨਾਲ ਕਿਸੇ ਵਿਅਕਤੀ ਨੂੰ ਕੰਮ ਵੀ ਕਰਨ ਨਹੀਂ ਦੇ ਰਹੇ। ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਆਖਰਕਾਰ ਇਸ ਦੁਸ਼ਮਣੀ ਦੇ ਪਿੱਛੇ ਅਸਲ ਵਜ੍ਹਾ ਕੀ ਹੈ।